ਨਸ਼ੇ ਕਰਕੇ ਸਾਡੇ ਦੇਸ਼ ਦੀ ਯੁਵਾ ਪੀੜ੍ਹੀ, ਪੰਜਾਬ ਦੀ ਯੁਵਾ ਪੀੜ੍ਹੀ ਇਸ ਤਰ੍ਹਾਂ ਦਲਦਲ 'ਚ ਧੱਕ ਗਈ ਏ। ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਆਏ ਦਿਨ ਕੋਈ ਨਾ ਕੋਈ ਮਾਂ ਦਾ ਪੁੱਤ, ਕੋਈ ਸੁਹਾਗਣ ਦਾ ਪਤੀ ਨਸ਼ੇ ਦੀ ਓਵਰਡੋਜ਼ ਕਰਕੇ ਪੂਰਾ ਹੋ ਜਾਂਦਾ ਹੈ। ਨਸ਼ੇ ਲਈ ਜਿਹੜਾ ਇਨਸਾਨ ਨਸ਼ੇ 'ਚ ਪੈ ਜਾਂਦਾ ਹੈ, ਨਸ਼ੇ ਦੀ ਪੂਰਤੀ ਚੋਰੀਆਂ ਕਰਦਾ ਹੈ, ਡਕੈਤੀਆਂ ਕਰਦਾ ਹੈ, ਲੁੱਟਾਂ ਖੋਹਾਂ ਕਰਦਾ ਹੈ ਤੇ ਆਪਣੇ ਪਰਿਵਾਰ ਦੇ ਨਾਲ ਨਾਲ ਸਾਡੇ ਦੇਸ਼ ਨੂੰ ਵੀ, ਪਰਿਵਾਰ ਦਾ ਤਾਂ ਨੁਕਸਾਨ ਕਰ ਰਿਹਾ, ਦੇਸ਼ ਦਾ ਵੀ ਨੁਕਸਾਨ ਕਰ ਰਿਹਾ। ਜਿਹੜੀ ਦੇਸ਼ ਦੀ ਯੁਵਾ ਪੀੜ੍ਹੀ ਹੈ, ਦੇਖੋ, ਦੇਸ਼ ਨੂੰ ਤਰੱਕੀ ਔਰ ਉੱਨਤੀ ਲਈ ਲਿਜਾਣ ਲਈ ਨਾ ਸਾਰਿਆਂ ਨਾਲੋਂ ਵੱਡਾ ਯੋਗਦਾਨ ਹੁੰਦਾ ਸਿੱਖਿਆ ਦਾ। ਅਗਰ ਸਰਕਾਰਾਂ ਸਿੱਖਿਆ ਫ੍ਰੀ ਕਰ ਦੇਣ, ਸੈਂਟਰ ਗਵਰਨਮੈਂਟ ਸਿੱਖਿਆ ਫ੍ਰੀ ਕਰ ਦੇ, ਪੰਜਾਬ ਗਵਰਨਮੈਂਟ ਸਿੱਖਿਆ ਫ੍ਰੀ ਕਰ ਦੇ, ਦੇਸ਼ ਦੇ ਅੰਦਰ ਹਰ ਸੂਬੇ 'ਚ, ਹਰ ਰਾਜ 'ਚ ਸਿੱਖਿਆ ਫ੍ਰੀ ਹੋਵੇ। ਇੱਕ ਸਿੱਖਿਆ, ਇੱਕ ਹੈਲਥ, ਇਹ ਦੋ ਅਜਿਹੀਆਂ ਚੀਜ਼ਾਂ ਜਿਹੜੀ ਫ੍ਰੀ ਹੋਣੀ ਚਾਹੀਦੀਆਂ ਨੇ। ਅਗਰ ਇਹ ਫ੍ਰੀ ਹੋ ਜਾਣ ਤੇ ਹਰ ਅਮੀਰ ਗਰੀਬ ਦਾ ਬੱਚਾ ਚੰਗੀ ਵਿੱਦਿਆ ਹਾਸਲ ਕਰ ਸਕਦਾ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ ਦੋਸਤੋ। ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ PB10 HEADLINES। ਦੋਸਤੋ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਪੰਜਾਬ ਨੂੰ ਗੁਰੂਆਂ ਪੀਰਾਂ ਮਹਾਰਾਜਾ ਦੀ ਚਰਨ ਛੋਹ ਪ੍ਰਾਪਤ ਹੈ ਤੇ ਪੰਜਾਬ ਨਾਮ ਇਸੇ ਕਰਕੇ ਪਿਆ ਕਿਉਂਕਿ ਇੱਥੇ ਪੰਜ ਦਰਿਆ ਵਗਦੇ ਨੇ। ਪਰ ਸਮਾਂ ਬਦਲਦਾ ਗਿਆ ਤੇ ਪੰਜ ਦਰਿਆ ਪੰਜ ਨਹੀਂ ਰਹੇ, ਛੇਵਾਂ ਦਰਿਆ ਬਣ ਗਿਆ ਹੈ। ਛੇਵਾਂ ਦਰਿਆ ਹੈ ਨਸ਼ੇ ਦਾ ਦਰਿਆ। ਤੇ ਸਾਡੇ ਨਾਲ ਅੱਜ ਮੌਜੂਦ ਨੇ ਸਮਾਜ ਸੇਵੀ ਤੇ ਕਾਂਗਰਸੀ ਆਗੂ ਵਿਨੇ ਵਰਮਾ ਜੀ। ਗੱਲਬਾਤ ਕਰਾਂਗੇ ਇਸ ਵਿਸ਼ੇ ਦੇ ਉੱਪਰ, ਇਸ ਮੁੱਦੇ ਉੱਪਰ, ਇਸ ਨਸ਼ਾ ਜੋ ਪੂਰੇ ਪੰਜਾਬ ਵਿੱਚ, ਪੂਰੇ ਲੁਧਿਆਣਾ ਵਿੱਚ ਫੈਲ ਚੁੱਕਾ ਹੈ, ਕੀ ਵਿਚਾਰ ਰੱਖਦੇ ਨੇ ਇਸ ਦੇ ਉੱਪਰ। ਵਿਨੇ ਵਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ।
ਨਮਸਕਾਰ ਜੀ, ਮੈਂ PB10 HEADLINE news channel ਦਾ ਧੰਨਵਾਦ ਕਰਦਾ ਹਾਂ, ਗੁਰਮੀਤ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣਾ ਵਿਸ਼ੇਸ਼ ਸਮਾਂ ਕੱਢ ਕੇ ਅੱਜ ਨਸ਼ੇ ਉੱਤੇ ਵਿਚਾਰ ਜਾਣਨ ਆਏ ਹੋ। ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਸ ਕਾਬਲ ਸਮਝਿਆ।
ਸਰ, ਕਿਸ ਤਰ੍ਹਾਂ ਤੁਹਾਡੇ ਮਨ 'ਚ ਵਿਚਾਰ ਆਇਆ ਵੀ ਇਸ ਨਸ਼ੇ ਦੀ ਮੁਹਿੰਮ ਜੋ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ, ਲੁਧਿਆਣਾ ਵਿੱਚ ਖਾਸ ਕਰਕੇ ਕਹਿ ਸਕਦੇ ਹਾਂ, ਤੇ ਉਹਨਾਂ ਨੂੰ ਨਜਿੱਠਣ ਵਾਸਤੇ, ਲੋਕਾਂ ਦਾ ਹਿੱਤ ਕੰਮ ਕਰਨ ਵਾਸਤੇ ਕਿਸ ਤਰ੍ਹਾਂ ਵਿਚਾਰ ਹੈ? ਕਿਉਂਕਿ ਦੇਖਿਆ ਜਾਵੇ ਬਹੁਤ ਵੱਡੇ ਵੱਡੇ ਲੀਡਰਸ ਨੇ, ਵੋਟਾਂ ਲੈ ਕੇ ਜਿੱਤ ਜਾਂਦੇ ਨੇ, ਬਟ ਫਿਰ ਵੀ ਇਸ ਮੁੱਦੇ ਵੱਲ ਕਦੀ ਧਿਆਨ ਨਹੀਂ ਦਿੰਦੇ, ਕਿਉਂਕਿ ਇਹ ਇੱਕ ਐਸੀ ਬਿਮਾਰੀ ਹੈ ਜੋ ਘਰ ਵਿੱਚ ਵੜ ਕੇ ਪੂਰੇ ਫੈਮਿਲੀ ਨੂੰ ਤਬਾਹ ਕਰ ਦਿੰਦੀ ਹੈ।
ਨਸ਼ਾ ਇੱਕ ਐਸੀ ਚੀਜ਼ ਹੈ ਜਿਹੜੇ ਕਈ ਮਾਵਾਂ ਦੇ ਪੁੱਤ ਨਿਗਲ ਗਿਆ, ਕਈ ਸੁਹਾਗਣਾਂ ਦੇ ਪਤੀ ਨਿਗਲ ਗਿਆ, ਕਈ ਭੈਣ ਦੇ ਭਰਾ ਨਿਗਲ ਗਿਆ। ਨਸ਼ੇ ਕਰਕੇ ਸਾਡੇ ਦੇਸ਼ ਦੀ ਯੁਵਾ ਪੀੜ੍ਹੀ, ਪੰਜਾਬ ਦੀ ਯੁਵਾ ਪੀੜ੍ਹੀ ਇਸ ਤਰ੍ਹਾਂ ਦਲਦਲ 'ਚ ਧੱਕ ਗਈ ਏ। ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਆਏ ਦਿਨ ਕੋਈ ਨਾ ਕੋਈ ਮਾਂ ਦਾ ਪੁੱਤ, ਕੋਈ ਸੁਹਾਗਣ ਦਾ ਪਤੀ ਨਸ਼ੇ ਦੀ ਓਵਰਡੋਜ਼ ਕਰਕੇ ਪੂਰਾ ਹੋ ਜਾਂਦਾ ਹੈ। ਨਸ਼ੇ ਲਈ ਜਿਹੜਾ ਇਨਸਾਨ ਨਸ਼ੇ 'ਚ ਪੈ ਜਾਂਦਾ ਹੈ, ਉਹ ਨਸ਼ੇ ਦੀ ਪੂਰਤੀ ਚੋਰੀਆਂ ਕਰਦਾ ਹੈ, ਡਕੈਤੀਆਂ ਕਰਦਾ ਹੈ, ਲੁੱਟਾਂ ਖੋਹਾਂ ਕਰਦਾ ਹੈ ਤੇ ਆਪਣੇ ਪਰਿਵਾਰ ਦੇ ਨਾਲ ਨਾਲ ਸਾਡੇ ਦੇਸ਼ ਨੂੰ ਵੀ, ਪਰਿਵਾਰ ਦਾ ਤਾਂ ਨੁਕਸਾਨ ਕਰ ਰਿਹਾ ਹੈ, ਦੇਸ਼ ਦਾ ਵੀ ਨੁਕਸਾਨ ਕਰ ਰਿਹਾ ਹੈ। ਕਿਉਂਕਿ ਜਦੋਂ ਸਾਡੀ ਦੇਸ਼ ਦੀ ਯੁਵਾ ਪੀੜ੍ਹੀ ਨਸ਼ੇ ਵਾਲੇ ਪਾਸੇ ਚੱਲ ਪਊਗੀ ਨਾ, ਤੇ ਸਾਡਾ ਦੇਸ਼ ਅੰਦਰੋਂ ਖੋਖਲਾ ਹੋ ਜਾਊਗਾ। ਇੱਕ ਸਮਾਂ ਸੀ ਜਦੋਂ ਕਿਹਾ ਜਾਂਦਾ ਸੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਵੱਡੇ ਵੱਡੇ ਸੂਰਮਿਆਂ ਨੇ ਜਨਮ ਦਿੱਤਾ ਹੈ। ਸਾਡੇ ਦੇਸ਼ ਦੇ ਮਹਾਨ ਉਹ ਸੂਰਮੇ ਜਿਨ੍ਹਾਂ ਦੇਸ਼ ਪਿੱਛੇ ਸ਼ਹਾਦਤ ਦਿੱਤੀ, ਹੱਸਦੇ ਹੱਸਦੇ ਫਾਂਸੀ ਦੇ ਤਖਤੇ ਚੜ੍ਹ ਗਏ, ਜਿਵੇਂ ਤੁਸੀਂ ਜਾਣਦੇ ਹੋ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਜਿਨ੍ਹਾਂ ਦੇ ਦਿਖਾਏ ਹੋਏ ਰਸਤਿਆਂ ਤੇ ਸਾਡੀ ਯੁਵਾ ਪੀੜ੍ਹੀ ਚੱਲਦੀ ਆ ਰਹੀ ਹੈ। ਤੇ ਅਸੀਂ ਵੀ ਉਹਨਾਂ ਬਾਰੇ ਪੁਸਤਕਾਂ ਪੜ੍ਹੀਆਂ, ਉਹਨਾਂ ਭਗਤ ਸਿੰਘ ਬਾਰੇ ਪੜ੍ਹਿਆ, ਰਾਜਗੁਰੂ ਜੀ ਬਾਰੇ ਪੜ੍ਹਿਆ, ਸੁਖਦੇਵ ਜੀ ਪੜ੍ਹਿਆ ਅਤੇ ਦੇਸ਼ ਦੇ ਹੋਰ ਵੀ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਕੁਰਬਾਨੀਆਂ ਦਿੱਤੀਆਂ ਨੇ, ਹੱਸਦੇ ਹੱਸਦੇ ਫਾਂਸੀ ਦੇ ਸਾਹ ਚੜ੍ਹ ਗਏ, ਉਸ ਤੱਕ ਨਹੀਂ ਕੀਤੀ, ਜਿਨ੍ਹਾਂ ਨੇ ਦੇਸ਼ ਪਿੱਛੇ ਸ਼ਹਾਦਤ ਕੀਤੀ। ਤੇ
ਪਰ ਅੱਜ ਦੇਖਿਆ ਜਾਵੇ ਉਹੀ ਨੌਜਵਾਨ ਪੀੜ੍ਹੀ ਹੈ ਜੋ ਉਹਨਾਂ ਨੂੰ ਆਈਡਲ ਨਾ ਮੰਨ ਕੇ ਗਲਤ ਰਸਤੇ ਵੱਲ ਤੁਰ ਪਏ। ਦੇਖ ਸਕਦੇ ਹੋ ਵੀ ਥਾਂ ਥਾਂ ਤੇ ਗਲੀ ਮੁਹੱਲੇ 'ਚ ਠੇਕੇ ਇੰਨੇ ਖੁੱਲ ਚੁੱਕੇ ਨੇ, ਉਹਨਾਂ ਨੂੰ ਬਾਹਰ ਦੂਰ ਤੱਕ ਜਾਣ ਦੀ ਜ਼ਰੂਰਤ ਨਹੀਂ ਪੈਂਦੀ, ਉੱਥੇ ਹੀ ਸ਼ਰਾਬ ਖਰੀਦਦੇ ਨੇ ਤੇ ਪੀਣਾ ਸ਼ੁਰੂ ਕਰ ਦਿੰਦੇ ਨੇ।
ਦੇਖੋ ਜੀ, ਸਭ ਨਾਲੋਂ ਪਹਿਲੇ ਤਾਂ ਸਾਡੇ ਜਿਹੜੇ ਦੇਸ਼ ਦੇ ਅੰਦਰ ਜਿਹੜੀ ਦੇਸ਼ ਦੀ ਯੁਵਾ ਪੀੜ੍ਹੀ ਹੈ, ਦੇਖੋ ਦੇਸ਼ ਨੂੰ ਤਰੱਕੀ ਔਰ ਉੱਨਤੀ ਲਈ ਲਿਜਾਣ ਲਈ ਨਾ ਸਭ ਨਾਲੋਂ ਵੱਡਾ ਯੋਗਦਾਨ ਹੁੰਦਾ ਸਿੱਖਿਆ ਦਾ। ਅਗਰ ਸਰਕਾਰਾਂ ਸਿੱਖਿਆ ਫ੍ਰੀ ਕਰ ਦੇਣ, ਸੈਂਟਰ ਗਵਰਨਮੈਂਟ ਸਿੱਖਿਆ ਫ੍ਰੀ ਕਰ ਦੇ, ਪੰਜਾਬ ਗਵਰਨਮੈਂਟ ਸਿੱਖਿਆ ਫ੍ਰੀ ਕਰ ਦੇ, ਦੇਸ਼ ਦੇ ਅੰਦਰ ਹਰ ਸੂਬੇ 'ਚ, ਹਰ ਰਾਜੇ 'ਚ ਸਿੱਖਿਆ ਫ੍ਰੀ ਹੋਵੇ। ਇੱਕ ਸਿੱਖਿਆ, ਇੱਕ ਹੈਲਥ, ਇਹ ਦੋ ਅਜਿਹੀਆਂ ਚੀਜ਼ਾਂ ਜਿਹੜੀ ਫ੍ਰੀ ਹੋਣੀ ਚਾਹੀਦੀਆਂ ਨੇ। ਅਗਰ ਇਹ ਫ੍ਰੀ ਹੋ ਜਾਣ ਤੇ ਹਰ ਅਮੀਰ ਗਰੀਬ ਦਾ ਬੱਚਾ ਚੰਗੀ ਵਿੱਦਿਆ ਹਾਸਲ ਕਰ ਸਕਦਾ ਹੈ। ਜਦੋਂ ਇਨਸਾਨ ਪੜ੍ਹ ਲਿਖ ਜਾਂਦਾ ਹੈ, ਪੜ੍ਹ ਲਿਖ ਕੇ ਸਮਝ ਆ ਜਾਂਦੀ ਹੈ ਕਿ ਚੰਗਾ ਕੀ ਹੈ, ਮਾੜਾ ਕੀ ਹੈ, ਉਹ ਚੰਗੇ ਪਾਸੇ ਚੱਲਦਾ ਹੈ। ਜਿਹੜਾ ਇਨਸਾਨ ਪੜ੍ਹਿਆ ਨਹੀਂ, ਜਿਹਨੇ ਕਦੀ ਹੱਥ 'ਚ ਕਿਤਾਬ ਫੜੀ ਨਹੀਂ, ਜਿਹਨੂੰ ਪਤਾ ਨਹੀਂ ਸਕੂਲ ਕੀ ਹੁੰਦਾ ਹੈ, ਇੱਕ ਗੁਰੂ ਟੀਚਰ ਕੀ ਹੁੰਦਾ ਹੈ, ਇੱਕ ਗੁਰੂ ਦਾ ਆਸ਼ੀਰਵਾਦ ਕੀ ਹੁੰਦਾ ਹੈ, ਮਾਂ-ਬਾਪ ਕੀ ਸੁਪਨੇ ਹੁੰਦੇ ਹੈ, ਉਹ ਪੜ੍ਹਿਆ ਹੀ ਨਹੀਂ। ਜਦੋਂ ਇਨਸਾਨ ਪੜ੍ਹਿਆ ਨਹੀਂ, ਉਹ ਵਿਹਲੇ ਕੰਮਾਂ ਵਾਲੇ ਪਾਸੇ ਧਿਆਨ ਦਊਗਾ, ਉਹ ਨਸ਼ੇ ਵਾਲੇ ਪਾਸੇ ਧਿਆਨ ਦਊਗਾ, ਆਵਾਰਾਗਰਦੀ ਵਾਲੇ ਪਾਸੇ ਧਿਆਨ ਦਊਗਾ, ਲੁੱਟਾਂ ਖੋਹਾਂ ਵਾਲੇ ਪਾਸੇ ਧਿਆਨ ਦਊਗਾ, ਹੋਰ ਕਿਸੇ ਹਾਲ ਉਹ ਮੈਂ ਗੈਂਗਸਟਰ ਹੀ ਬਣ ਜਾਂਦਾ ਕਿ ਲੋਕਾਂ ਦੀ ਕਮਾਈ ਮੈਂ ਲੁੱਟ ਲਵਾਂ। ਤੇ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਇਸ ਵਕਤ ਜੋ ਪੰਜਾਬ ਦੇ ਹਾਲਾਤ ਹੈ, ਜ਼ਿਆਦਾਤਰ ਬੱਚੇ ਮਾਂ-ਬਾਪ, ਜਿਵੇਂ ਹੁਣ ਪੰਜਾਬ ਦੇ ਵਿੱਚ ਨਸ਼ਾ ਬੜੇ ਇਸ ਟਾਈਮ ਵੱਧ ਗਿਆ, ਦੇਸ਼ ਦੇ ਅੰਦਰ ਨਸ਼ਾ, ਹਰ ਤਰ੍ਹਾਂ ਦਾ ਨਸ਼ਾ, ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ। ਸਰਕਾਰੀ ਏਜੰਸੀਆਂ ਤੇ ਪੁਲਿਸ ਵਿਭਾਗ ਤੇ ਪ੍ਰਸ਼ਾਸਨ ਸਮੇਂ ਸਮੇਂ ਇਹ ਜਿਹੜੇ ਸਮਗਲਰ ਹੈ, ਨਸ਼ਾ ਤਸਕਰ, ਇਹਨਾਂ ਨੂੰ ਫੜਦੀ ਵੀ ਹੈ, ਫੜਦੀ ਵੀ ਹੈ, ਲੇਕਿਨ ਕਿਸੇ ਨਾ ਕਿਸੇ ਪਾਸੇ ਸਮਗਲਰ ਬੜੇ ਤੇਜ਼ ਤਰਾਰ ਹੋ ਜਾਂਦੇ ਨੇ। ਸਰਕਾਰ ਅਗਰ ਉਸ ਨਸ਼ਾ ਫੜਦੀ ਹੈ, ਕਿਸੇ ਹੋਰ ਤਰੀਕਾ ਅਪਣਾ ਲੈਂਦੇ ਨੇ, ਕਿਉਂਕਿ ਨਸ਼ੇ 'ਚ ਅੱਜ ਕੱਲ੍ਹ ਕਮਾਈ ਦੇ ਪਾਸੇ ਦੁਨੀਆ ਚੱਲ ਪਈ ਹੈ। ਅਗਲਾ ਕਹਿੰਦਾ ਮੈਨੂੰ ਕਮਾਈ ਆਵੇ, ਜੋ ਮਰਜ਼ੀ ਹੋਵੇ। ਇੱਕ ਇਨਸਾਨ ਆਪਣੀ ਕਮਾਈ ਪਿੱਛੇ ਦੇਸ਼ ਨੂੰ, ਯੁਵਾ ਪੀੜ੍ਹੀ ਨੂੰ ਖਤਮ ਕਰ ਰਿਹਾ ਹੈ, ਤੇ ਉਸ ਇਨਸਾਨ ਸਮਗਲਰ ਜਿਹੜਾ ਹੈਗਾ, ਉਹ ਸਾਡੇ ਦੇਸ਼ ਲਈ ਖਤਰਨਾਕ ਹੈ।
ਐਸੇ ਸਖਤ ਜੋ ਨਸ਼ਾ ਵੇਚਦੇ ਨੇ, ਨਸ਼ੇ ਦਾ ਵਪਾਰ ਕਰਦੇ ਨੇ, ਇਹਨਾਂ ਨੂੰ ਇੱਕ ਰਹਿਮ ਦੀ ਨਾਲ ਨਹੀਂ ਦੇਖਣਾ ਚਾਹੀਦਾ। ਇਹਨਾਂ ਨੂੰ ਹਮੇਸ਼ਾ ਸਲਾਖਾਂ ਦੇ ਪਿੱਛੇ ਸੱਟਣਾ ਚਾਹੀਦਾ ਹੈ। ਇਹਨਾਂ ਜੋ ਘਰ ਹੈ, ਉਹਨੂੰ ਅਟੈਚ ਕਰ ਲੈਣਾ ਚਾਹੀਦਾ ਹੈ। ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਅਟੈਚ ਕਰ ਲੈਣੀ ਚਾਹੀਦੀ ਹੈ ਅਤੇ ਉਹਨੂੰ ਹਮੇਸ਼ਾ ਹਮੇਸ਼ਾ ਲਈ ਸਲਾਖਾਂ ਦੇ ਪਿੱਛੇ ਸੱਟਣਾ ਚਾਹੀਦਾ ਹੈ।
ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਅਤੇ ਦੇਸ਼ ਦੇ ਰੱਖਿਆ ਮੰਤਰੀ, ਜੋ ਕਾਨੂੰਨ ਮੰਤਰੀ ਇੱਕ ਐਸਾ ਕਾਨੂੰਨ ਲੈ ਕੇ ਕਿ ਨਸ਼ਾ ਤਸਕਰ ਨੂੰ ਮਾਫੀ ਨਾ ਤਾਂ ਹੈ ਹੀ ਨਹੀਂ। ਜਿਹੜਾ ਨਸ਼ਾ ਵੇਚਦਾ ਫੜਿਆ ਗਿਆ, ਉਹਦੀ ਸਜ਼ਾ ਏਡੀ ਕਠੋਰ ਹੋਵੇ ਕਿ ਉਹ ਖਾਬਾਂ 'ਚ ਨਾ ਸੋਚੇ ਕਿ ਮੈਂ ਨਸ਼ੇ ਦਾ ਵਪਾਰ ਕਰ ਲਵਾਂ।
ਆਹ ਨਸ਼ਾ ਕਰਨ ਵਾਲਾ ਸਿਰਫ ਨਸ਼ਾ ਹੀ ਨਹੀਂ ਕਰਦਾ, ਉਸ ਤੋਂ ਇਲਾਵਾ ਹੋਰ ਵੀ ਕਈ ਐਸੇ ਗੁਨਾਹ ਪੈਦਾ ਹੁੰਦੇ ਨੇ।
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਕਿ ਸਭ ਤੋਂ ਪਹਿਲਾਂ ਦੱਸਿਆ ਕਿ ਵਿੱਦਿਆ, ਜਿਹੜੀ ਵਿੱਦਿਆ ਪੜ੍ਹਾਈ ਹੈ ਨਾ, ਉਹ ਇਨਸਾਨ ਦੇ ਲਈ ਬੜੀ ਜ਼ਰੂਰੀ ਹੈ। ਜਦੋਂ ਪੜ੍ਹਿਆ ਲਿਖਿਆ ਇਨਸਾਨ ਦੇਸ਼ ਦੀ ਤਰੱਕੀ ਬਾਰੇ ਸੋਚੂਗਾ, ਉਹ ਸੋਚੂਗਾ ਮੈਂ ਡਾਕਟਰ ਬਣਨਾ, ਵਿਗਿਆਨਿਕ ਬਣਨਾ, ਮੈਂ ਅੱਛੀ ਪੋਜੀਸ਼ਨ ਤੇ ਜਾਣਾ ਹੈ, ਉਹ ਚੰਗੇ ਕੰਮ ਕਰੂਗਾ। ਜਿਹਨੇ ਪੜ੍ਹਨਾ ਨਹੀਂ, ਵਿਹਲਾ ਬੈਠਾ ਹੈ, ਉਹ ਨਸ਼ਾ ਕਿੱਦਾਂ ਸਟਾਰਟ ਕਰਦਾ ਹੈ? ਤੁਸੀਂ ਅੱਜ ਕੱਲ੍ਹ ਰੋਡ ਤੇ ਦੇਖਿਆ ਹੋਣਾ, ਛੋਟੇ ਛੋਟੇ ਬੱਚੇ ਰੁਮਾਲ ਹੀ ਪਤਾ ਨਹੀਂ ਕਿਸ ਚੀਜ਼ ਦੇ ਨਸ਼ਾ ਭਰ ਕੇ ਰੁਮਾਲ ਸੁੰਘਦੇ ਹੁੰਦੇ ਆ, ਹੈਨਾ, ਉਹ ਰੁਮਾਲ ਸੁੰਘਦੇ ਆ। ਫਿਰ ਕੋਈ ਅਜਿਹੀ ਚੀਜ਼ਾਂ ਆ ਜਾਂਦੀਆਂ, ਉਹ ਸੁੰਘਦੇ ਹੁੰਦੇ ਆ। ਕਈ ਬੱਚੇ ਸਿਗਰਟ ਪੀ ਲੈਂਦੇ ਆ, ਛੋਟੀ ਉਮਰ ਸਿਗਰਟ, ਸਟਾਰਟਿੰਗ ਸਿਗਰਟ ਤੋਂ ਕਰਦੇ ਆ, ਤੰਬਾਕੂ ਤੋਂ ਕਰਦੇ ਆ, ਉਹ ਗੁਟਕਾ ਜਾਂ ਚੈਣੀ ਖੈਣੀ ਕੁਝ ਵੀ ਚੀਜ਼ ਦਾ ਨਸ਼ਾ ਕਰ ਲਈ, ਉਹ ਤੋਂ ਸ਼ੁਰੂ ਕਰਦੇ ਆ। ਉਹ ਜਦੋਂ ਵੱਡਾ ਹੁੰਦਾ ਜਾਂਦਾ ਹੈ, ਉਹਨੂੰ ਹੁਣ ਲੱਗਦਾ ਕਿ ਹੁਣ ਮੈਂ ਸਿਗਰਟ ਦਾ ਨਸ਼ਾ ਕੀਤਾ ਹੈ, ਮੈਂ ਨਸ਼ਾ ਕਰ ਲਿਆ, ਉਸ ਤੋਂ ਬਾਅਦ ਉਹ ਸਮੈਕ ਵਾਲੇ ਪਾਸੇ ਭੱਜਦਾ ਹੈ, ਸ਼ਰਾਬ ਵਾਲੇ ਪਾਸੇ ਭੱਜਦਾ ਹੈ, ਹਰ ਚੀਜ਼ ਦਾ ਨਸ਼ਾ।
ਇਹ ਦੇਖਿਆ ਵੀ ਕੁੜੀਆਂ ਵਿੱਚ ਵੀ ਇਸ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਰਿਹਾ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਜਿਹੜੀ ਪੱਛਮੀ ਸਭਿਅਤਾ, ਜਿਹੜੀ ਵਿਦੇਸ਼ੀ ਸਭਿਅਤਾ, ਜਿਹੜੀ ਵਿਦੇਸ਼ੀ ਕਲਚਰ ਨੂੰ ਅੱਜ ਕੱਲ੍ਹ ਹਿੰਦੁਸਤਾਨੀ ਬੜੇ ਅਪਣਾ ਰਹੇ ਨੇ। ਵਿਦੇਸ਼ੀਆਂ ਦੀ ਚੱਕਰ ਜੋ ਜ਼ਿੰਦਗੀ, ਉੱਥੇ ਦਾ ਐਸ਼ੋ ਆਰਾਮ, ਉੱਥੇ ਡਾਲਰ, ਪਾਗਲ ਹੋ ਗਈ ਦੁਨੀਆ।
ਤੁਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਇਸ ਜੋ ਨਸ਼ੇ ਚੱਲ ਰਹੇ ਨੇ, ਇਸ ਨੂੰ ਘੱਟ ਕੀਤਾ ਜਾਵੇ, ਪੂਰੀ ਤਰ੍ਹਾਂ ਬੰਦ ਹੀ ਕੀਤਾ ਜਾਵੇ?
ਮੈਂ ਦੇਸ਼ ਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਅਤੇ ਹਰ ਸਟੇਟ ਦੇ ਮੁੱਖ ਮੰਤਰੀ ਨੂੰ ਨਿਵੇਦਨ ਕਰਾਂਗਾ, ਹੱਥ ਜੋੜ ਕੇ ਨਿਵੇਦਨ ਕਰਾਂਗਾ ਕਿ ਅਗਰ ਤੁਸੀਂ ਦੇਸ਼ ਨੂੰ ਖੁਸ਼ਹਾਲ, ਹੱਸਦਾ ਵਸਦਾ ਦੇਖਣਾ ਚਾਹੁੰਦੇ ਹੋ, ਪਹਿਲੇ ਵਾਂਗ ਸੋਨੇ ਚਿੜੀਆ ਵਾਂਗ ਦੇਖਣਾ ਚਾਹੁੰਦੇ ਹੋ, ਤੇ ਸਭ ਨਾਲੋਂ ਪਹਿਲੇ ਦੇਸ਼ ਨੂੰ ਨਸ਼ਾ ਤੇ ਅਪਰਾਧ ਮੁਕਤ ਕਰ ਦਿਓ। ਜਿਹੜਾ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹਨੂੰ ਪਕੜ ਕੇ ਉਹਨੂੰ ਸਲਾਖਾਂ ਦੇ ਪਿੱਛੇ ਸੱਟੋ। ਨਸ਼ੇ ਦੇ ਉੱਪਰ ਠੋਸ ਕਾਨੂੰਨ ਬਣਾਇਆ ਜਾਵੇ। ਕੋਈ ਵੀ ਵਿਅਕਤੀ ਸੁਪਨੇ 'ਚ ਨਾ ਸੋਚ ਸਕੇ ਕਿ ਉਹ ਨਸ਼ੇ ਦਾ ਵਪਾਰ ਕਰੂਗਾ ਤੇ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਵਾਲੇ ਪਾਸੇ ਲੈ ਕੇ ਜਾਊਗਾ। ਸਾਨੂੰ ਪੰਜਾਬ ਦੇਸ਼ ਦੇ ਉਹੀ ਨੌਜਵਾਨ ਪਹਿਲੇ ਵਾਂਗ ਚਾਹੀਦੇ, ਜਿਹੜੇ ਉਹ ਨੌਜਵਾਨ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਪਿੱਛੇ ਕੁਰਬਾਨੀਆਂ ਦਿੱਤੀਆਂ ਸੀ। ਹੱਟੇ ਕੱਟੇ ਨੌਜਵਾਨ, 6-6, 7-7 ਫੁੱਟ ਦੇ ਗੱਭਰੂ, ਪਤਾ ਲੱਗੇ ਸਾਡੇ ਦੇਸ਼ ਦੇ, ਪੰਜਾਬ ਦੇ ਗੱਭਰੂ ਖੜੇ ਨੇ।
ਐਸੇ ਕਾਨੂੰਨ ਬਣਾਉਣੇ ਚਾਹੀਦੇ ਹੈ ਕਿ ਬੰਦਾ ਜੁਰਮ ਕਰਨ ਤੋਂ ਪਹਿਲੇ ਸੋਚੇ ਕਿ ਮੈਂ ਜੁਰਮ ਕਰਨ ਜਾ ਰਿਹਾ, ਇਹਦੀ ਮੈਨੂੰ ਜੋ ਸਜ਼ਾ ਮਿਲੂਗੀ, ਉਹਦਾ ਮੇਰਾ ਹਸ਼ਰ ਕੀ ਹੋਊਗਾ। ਤੇ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਠੋਸ ਕਦਮ ਲੈ ਕੇ ਆਵੇ। ਜਿਹੜੇ ਜਨ ਪ੍ਰਤੀਨਿਧੀ ਚੁਣਾਵ ਜਿੱਤ ਗਏ, ਵਿਧਾਨ ਸਭਾ 'ਚ ਬਹਿੰਦੇ ਨੇ, ਲੋਕ ਸਭਾ 'ਚ ਬਹਿੰਦੇ ਨੇ, ਪਾਰਲੀਮੈਂਟ 'ਚ ਬਹਿੰਦੇ, ਰਾਜ ਸਭਾ 'ਚ ਬਹਿੰਦੇ ਨੇ, ਉੱਥੇ ਜਨਹਿਤ ਦੀ ਆਵਾਜ਼ ਨੂੰ ਉਠਾਣ। ਤੁਸੀਂ ਖਾਲੀ ਚੁਣਾਵ ਜਿੱਤ ਗਏ, ਵੀਆਈਪੀ ਬਣ ਗਏ, ਗੱਡੀਆਂ 'ਚ ਨਾ ਘੁੰਮੋ, ਸਿਕਿਉਰਿਟੀ ਨਾ ਘੁੰਮੋ। ਸਿਕਿਉਰਿਟੀ ਘੁੰਮਦੇ ਹੋ, ਗੱਡੀਆਂ ਘੁੰਮਦੇ ਹੋ, ਆਪਣੀ ਚਕਾਚੌਂਧ ਜ਼ਿੰਦਗੀ ਵੀ ਥੋੜਾ ਦੇਖੋ, ਪਬਲਿਕ, ਜਿਹੜੀ ਪਬਲਿਕ ਨੇ ਤੁਹਾਨੂੰ ਜਿਤਾਇਆ ਹੈ ਨਾ, ਉਸ ਬਾਰੇ ਵੀ ਸੋਚੋ। ਦੇਸ਼ ਦੇ ਅੰਦਰੋਂ ਨਸ਼ਾ, ਦੇਸ਼ ਨੂੰ ਨਸ਼ਾ ਮੁਕਤ ਕਰੋ, ਦੇਸ਼ ਨੂੰ ਅਪਰਾਧ ਮੁਕਤ ਕਰੋ। ਅਪਰਾਧੀ ਦੀ ਇੱਕੋ ਸਜ਼ਾ ਹੈ, ਜੇਲ੍ਹ ਦੀ ਸਲਾਖਾਂ। ਜਿਹੜਾ ਅਪਰਾਧ ਕਰੂਗਾ, ਉਹਦੇ ਉੱਪਰ ਐਡਾ ਸਖਤ ਕਾਨੂੰਨ ਹੋਵੇ, ਉਹ 100 ਵਾਰ ਸੋਚੇ, ਮੈਂ ਅਪਰਾਧ ਕਰਨ ਜਾ ਰਿਹਾ ਤੇ ਮੈਨੂੰ ਸਜ਼ਾ ਕੀ ਮਿਲੂਗੀ। ਸੁਪਨੇ 'ਚ ਵੀ ਅਪਰਾਧ ਕਰਨ ਬਾਰੇ ਸੋਚੇ, ਇਨਸਾਨ ਕਾਰੋਬਾਰ ਸੋਚੇ। ਤੇ ਦੇਸ਼ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਤੇ ਹਰ ਸੂਬੇ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਸਭ ਤੋਂ ਪਹਿਲੇ ਤੁਸੀਂ ਆਪਣੇ ਸੂਬੇ 'ਚ, ਆਪਣੇ ਰਾਜੇ 'ਚ ਸਿੱਖਿਆ ਫ੍ਰੀ ਕਰੋ। ਹਰ ਕਿਸੇ ਨੂੰ ਸਿੱਖਿਆ ਦਾ ਅਧਿਕਾਰ ਹੋਵੇ, ਹਰ ਇੱਕ ਵਿਅਕਤੀ, ਚਾਹੇ ਅਮੀਰ ਹੈ, ਗਰੀਬ ਹੈ, ਉੱਚ ਸਿੱਖਿਆ ਹਾਸਲ ਕਰੇ। ਅਗਰ ਉਹ ਡਾਕਟਰ ਬਣਨਾ ਚਾਹੁੰਦਾ, ਡਾਕਟਰ ਬਣੇ, ਵਕੀਲ ਬਣਨਾ ਚਾਹੁੰਦਾ, ਵਕੀਲ ਬਣੇ, ਕੋਈ ਵੀ ਅੱਛੀ ਪਾਇਲਟ ਬਣਨਾ ਚਾਹੁੰਦਾ, ਪਾਇਲਟ ਬਣੇ, ਦੇਸ਼ ਦਾ ਫੌਜੀ ਬਣਨਾ ਚਾਹੁੰਦਾ ਹੈ, ਫੌਜੀ ਬਣੇ, ਵਿਗਿਆਨੀ ਬਣਨਾ ਚਾਹੁੰਦਾ, ਵਿਗਿਆਨੀ ਬਣੇ। ਸਵਾਸਥ ਸੁਵਿਧਾਵਾਂ ਫ੍ਰੀ ਹੋਣੀ ਚਾਹੀਦੀਆਂ। ਜਿਹੜਾ ਹਰ ਵਿਅਕਤੀ ਨੂੰ ਸਵਸਥ ਰਹਿਣ ਦਾ ਅਧਿਕਾਰ ਹੈ। ਅਗਰ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਹੈ ਤਾਂ ਸਰਕਾਰ ਦੀ ਸਵਾਸਥ ਸੇਵਾਵਾਂ ਬਿਲਕੁਲ ਟੋਟਲੀ ਫ੍ਰੀ, ਜਿੰਨਾ ਮਹਿੰਗਾ ਤੋਂ ਮਹਿੰਗਾ ਉਹਦਾ ਇਲਾਜ ਹੋਵੇ ਉਹ ਕਰੋ, ਲੇਕਿਨ ਆਪਣੇ ਦੇਸ਼ ਦੇ ਉਸ ਨਾਗਰਿਕ ਨੂੰ ਬਚਾ ਕੇ ਰੱਖੋ ਜਿਹਨੇ ਤੁਹਾਨੂੰ ਚੁਣਿਆ ਹੈ, ਜਿਹਨੇ ਸਰਕਾਰ ਬਣਾਈ ਹੈ।
ਤੋ ਵਿਨੈ ਜੀ, ਤੁਸੀਂ ਆਪਣੇ ਬਹੁਤ ਹੀ ਕੀਮਤੀ ਵਿਚਾਰ ਦਿੱਤੇ ਨਸ਼ਾ ਮੁਕਤ ਕਰਨ ਲਈ ਪੂਰੇ ਦੇਸ਼ ਨੂੰ, ਪੰਜਾਬ ਨੂੰ। ਤੁਹਾਡਾ ਸਾਡੇ ਚੈਨਲ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਹੋਰ ਐਸੇ ਮੁੱਦੇ ਲੈ ਕੇ ਆਉਂਦੇ ਰਹਾਂਗੇ, ਤੁਹਾਡੇ ਨਾਲ ਮਿਲਦੇ ਰਹਾਂਗੇ।
ਮੈਂ ਵਿਨੇ ਵਰਮਾ, OBC ਵਿਭਾਗ congress ਲੁਧਿਆਣਾ ਦੇ ਸੀਨੀਅਰ ਵਾਈਸ ਚੇਅਰਮੈਨ ਤੇ ਜ਼ਿਲ੍ਹਾ congress ਦੇ ਉਪਾਧਿਅਕਸ਼ ਹੋਣ ਦੇ ਨਾਤੇ ਦੇਸ਼ ਦੇ ਤਮਾਮ, ਦੇਸ਼ ਦੀ ਕੇਂਦਰ ਸਰਕਾਰ 'ਚ ਬੈਠੇ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਜੀ ਅਤੇ ਹਰ ਸੂਬੇ ਦੇ, ਹਰ ਰਾਜੇ ਦੇ ਮੁੱਖ ਮੰਤਰੀਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਾਂਗਾ, ਤੁਸੀਂ ਆਪਣੇ ਆਪਣੇ ਸੂਬੇ 'ਚ, ਆਪਣੇ ਦੇਸ਼ 'ਚ, ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਚੰਗੇ ਰਾਹ ਤੇ ਲੈ ਕੇ ਜਾਓ। ਉਸ ਲਈ ਤੁਸੀਂ ਸਿੱਖਿਆ ਫ੍ਰੀ ਕਰੋ, ਸਵਾਸਥ ਸੁਵਿਧਾਵਾਂ ਫ੍ਰੀ ਕਰੋ, ਕਾਨੂੰਨ ਵਗੈਰਾ ਜੋ ਹੈਗੀ, ਕਾਨੂੰਨ ਦੀ ਜਾਣਕਾਰੀ ਹਰੇਕ ਇਨਸਾਨ ਨੂੰ ਹੋਣੀ ਚਾਹੀਦੀ ਹੈ ਤੇ ਦੇਸ਼ ਨੂੰ ਨਸ਼ਾ ਅਤੇ ਅਪਰਾਧ ਮੁਕਤ ਕਰ ਦਿਓ। ਜਿਹੜਾ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਜਿਹੜਾ ਵੀ ਪੁਲਿਸ ਅਧਿਕਾਰੀ ਇਹ ਸਾਡੇ ਦੇਸ਼ ਨੂੰ, ਸਾਡੇ ਸੂਬੇ ਨੂੰ ਨਸ਼ਾ ਮੁਕਤ ਕਰੂਗਾ, ਅਪਰਾਧ ਮੁਕਤ ਕਰੂਗਾ, ਅਪਰਾਧੀ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟੂਗਾ, ਉਸ ਇਮਾਨਦਾਰ ਅਧਿਕਾਰੀ ਨੂੰ ਵਿਨੈ ਵਰਮਾ, ਕਾਂਗਰਸ ਨੇਤਾ, ਸਨਮਾਨਿਤ ਕਰੂਗਾ। ਧੰਨਵਾਦ, ਜੈ ਹਿੰਦ।
ਧੰਨਵਾਦ ਜੀ ਤੁਹਾਡਾ। ਦੋਸਤੋ, ਗੱਲਬਾਤ ਕੀਤੀ ਸਮਾਜ ਸੇਵੀ ਤੇ ਕਾਂਗਰਸੀ ਆਗੂ ਵਿਨੈ ਵਰਮਾ ਜੀ ਨਾਲ, ਜਿਨ੍ਹਾਂ ਨੇ ਨਸ਼ੇ ਦੇ ਉੱਪਰ ਬਹੁਤ ਕਰਾਰਾ ਚੋਟ ਕੀਤੀ ਹੈ ਤੇ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਨੂੰ, ਦੇਸ਼ ਨੂੰ ਨਸ਼ਾ ਮੁਕਤ ਕਰਾਉਣ ਲਈ ਸਾਡੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ, ਤਾਂ ਕਿ ਹਰ ਇੱਕ ਘਰ ਦੇ ਵਿੱਚ ਜਿੰਨੇ ਫੈਮਿਲੀ ਮੈਂਬਰ ਨੇ, ਉਹ ਸੁਖੀ ਪਰਿਵਾਰਕ ਜੀਵਨ ਜੀ ਸਕਣ ਤੇ ਇਸ ਨਸ਼ੇ ਨੂੰ ਛੱਡ ਕੇ ਪੂਰੇ ਦੇਸ਼ ਨੂੰ ਖੁਸ਼ਹਾਲ ਕਰ ਸਕਣ। ਸੋ ਦੋਸਤੋ, ਹੋਰ ਇਹੋ ਜਿਹੇ ਮੁੱਦੇ ਦੇ ਉੱਪਰ ਗੱਲਬਾਤ ਕਰਦੇ ਰਹਾਂਗੇ, ਹੋਰ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਾਂਗੇ। ਦੇਖਦੇ ਰਹੋ PB10 HEADLINES। ਧੰਨਵਾਦ।